ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਕਿ ਅਸੀਂ ਲਗਾਤਾਰ ਰੁੱਖਾਂ ਬਾਰੇ ਜਾਣਕਾਰੀ ਦਿੰਦੇ ਆਉਂਦੇ ਹਾਂ, ਚਾਹੇ ਉਹ ਇੰਡੀਆ ਦਾ ਨੇਟਿਵ ਹੋਵੇ, ਚਾਹੇ ਪੰਜਾਬ ਦਾ ਨੇਟਿਵ ਹੋਵੇ। ਮੇਜਰ ਜਿਹੜਾ ਫੋਕਸ ਸਾਡਾ ਪੰਜਾਬ ਦੇ ਨੇਟਿਵ ਰੁੱਖਾਂ 'ਤੇ ਹੈਗਾ, ਕਿਉਂਕਿ ਸਾਡੀ ਜਿਹੜੀ ਧਰਤੀ ਹੈਗੀ ਪੰਜਾਬ ਦੀ, ਉਹ ਜਿਹੜੇ ਵਿਰਾਸਤੀ ਰੁੱਖ ਸਾਡੇ ਹੈਗੇ ਆ ਉਹਨੂੰ ਸੋਹੰਦੀ ਹੈਗੀ, ਉਹ ਲਗਾਤਾਰ ਅਸੀਂ ਗੱਲਬਾਤ ਕਰਦੇ ਆਉਂਦੇ ਹਾਂ ਉਹਨਾਂ ਬਾਰੇ। ਜਿਹੜਾ ਅੱਜ ਦਾ ਰੁੱਖ ਹੈਗਾ ਇੰਡੀਆ ਦਾ ਨੇਟਿਵ ਹੈਗਾ, ਬੰਗਲਾਦੇਸ਼ ਦਾ ਨੇਟਿਵ ਤੇ ਆਪਣਾ ਬਰਮਾ ਦਾ ਨੇਟਿਵ ਹੈਗਾ, ਉਹ Buddha coconut common name ਆ। ਜਿਹੜਾ Scientific Name ਹੈਗਾ Pterygota alata ਹੈਗਾ। ਅ, ਜਿਹੜਾ ਟੈਰੀਗੋਟਾ ਵਰਡ ਹੈਗਾ, ਸ਼ਬਦ ਹੈਗਾ, ਇਹ ਗ੍ਰੀਕ ਵਰਡ ਜਿਹੜਾ ਮੀਨਿੰਗ ਵਿੰਗਡ ਵਿੰਗ ਸ਼ੇਪ ਕਰਕੇ ਉਹ ਤੋਂ ਲਿਆ ਗਿਆ। ਮਤਲਬ ਜਿਹੜਾ ਫ- ਜਿਹੜਾ ਸੀਡ ਹੈਗਾ ਇਹਦਾ, ਉਹ ਉਹਨੂੰ ਖੰਭ ਲੱਗੇ ਹੋਏ ਆ, ਉਸ ਤੋਂ ਉਸ ਨੂੰ ਇੰਡੀਕੇਟ ਕਰਦਾ ਹੈਗਾ। ਤੇ ਅਲਾਟਾ ਜਿਹੜਾ ਉਹ ਲੈਟਿਨ ਭਾਸ਼ਾ ਦੇ ਸ਼ਬਦ, ਮਤਲਬ ਉਹਦਾ ਮਤਲਬ ਵਿੰਗਡ ਸੀਡਸ ਦੇ ਨੂੰ ਇੰਡੀਕੇਟ ਕਰਦਾ ਹੈਗਾ। ਉਸ ਤੋਂ ਦੱਸਣਾ ਚਾਹਾਂਗੇ, ਅ, ਜਿਹੜੀ ਅ, ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ ਇਹ ਕੁਛ ਜਿਹੜੇ ਸੈਂਪਲ ਰੁੱਖ ਹੈਗੇ ਆ ਚੰਡੀਗੜ੍ਹ ਵਿੱਚ ਲੱਗੇ ਹੋਏ ਕੁਛ ਰੋਡਾਂ 'ਤੇ। ਤੇ ਅਸੀਂ ਇਹ ਵੀ ਦੇਖਿਆ ਜਿਹੜਾ ਸਾਡਾ ਮੋਹਾਲੀ ਦਾ ਕ੍ਰਿਕਟ ਸਟੇਡੀਅਮ ਹੈਗਾ ਤਾਂ ਉਹਦੇ ਰਾਊਂਡ ਵੀ ਇਹ ਗ੍ਰੀਨ ਬੈਲਟ ਦੀ ਅ, ਲਾਈ ਗਈ, ਕਿਉਂਕਿ ਬਹੁਤ ਹੀ ਵੱਡਾ ਦਰਖਤ ਬਣਦਾ, ਉੱਚਾ ਜਾਂਦਾ ਹੈਗਾ। ਤੇ ਇਹ ਬੇਸਿਕਲੀ ਉਦੋਂ ਬਾਅਦ 'ਚ ਅ, ਸਾਡਾ ਦੋ ਸੈਂਪਲ ਰੁੱਖ ਸਾਡੇ ਹੈਗੇ ਆ, ਮਤਲਬ ਬਾਰਾਦਰੀ ਗਾਰਡਨ ਪਟਿਆਲੇ ਦਾ, ਉੱਥੇ ਦੋ ਰੁੱਖ ਲੱਗੇ ਆ, ਇੱਕ ਤਾਂ ਐਂਟਰੀ ਤੇ, ਇੱਕ ਅੰਦਰ ਜਾ ਕੇ ਬਾਰਾਦਰੀ 'ਚ ਲੱਗੇ। ਇੱਕ ਸਾਡਾ ਸੈਂਪਲ ਹੈਗਾ ਇਹ ਥਾਪਰ ਇੰਸਟੀਚਿਊਟ ਵਿੱਚ ਬਹੁਤ ਵੱਡਾ ਇੱਕ ਸ਼ਾਨ ਬਹੁਤ ਸ਼ਾਨਦਾਰ ਦਰਖਤ ਖੜ੍ਹਾ ਹੈਗਾ ਇਹ ਇਹ ਜਿਹੜਾ Buddha coconut ਦਾ। ਤੇ ਉਦੋਂ ਬਾਅਦ ਜੇ ਗੱਲ ਕਰੀਏ ਬਾਕੀ ਇੰਡੀਆ ਜਿਹੜੀ ਨਾਰਥ ਈਸਟਰਨ ਸਟੇਟ ਹੈਗੀਆਂ, ਜਿਵੇਂ ਮਤਲਬ ਕਹਿਣ ਦਾ ਉਹਦੇ ਵਿੱਚ ਅਰੁਣਾਚਲ ਪ੍ਰਦੇਸ਼, ਅਸਾਮ, ਮੇਘਾਲਿਆ, ਮਨੀਪੁਰ, ਇਹ ਸਾਡੀਆਂ ਜਿਹੜੇ ਨਾਰਥ ਈਸਟ ਸਟੇਟ ਹੈਗੀ ਉੱਥੇ ਇਹ ਮੈਕਸੀਮਮ ਪਾਇਆ ਜਾਂਦਾ, ਕਿਉਂਕਿ ਇਹ ਰੇਨ ਫੋਰੈਸਟ ਦੇ ਜੰਗਲਾਂ ਵਿੱਚ ਹੀ ਤੇ ਵੈਸਟਰਨ ਘਾਟ ਦੇ ਜੰਗਲਾਂ ਵਿੱਚ ਹੀ ਇਹ ਪ- ਪਾਉਣ ਵਾਲਾ ਰੁੱਖ ਹੈਗਾ। ਤੇ ਸਾਡਾ ਜਿਹੜਾ ਮਕਸਦ ਸੀ ਇਹਨੂੰ ਗੱਲ ਕਰਨ ਦਾ ਤਾਂ ਸੀ ਕਿਉਂਕਿ ਜਿਹੜਾ ਜਿਹੜਾ common name Buddha coconut ਹੈਗਾ, ਜਿਵੇਂ ਨਾਰੀਅਲ ਹੁੰਦਾ, ਨਾਰੀਅਲ ਦੀ ਤਰ੍ਹਾਂ ਜਿਹੜਾ ਫਲ ਹੈਗਾ ਇਹ ਉਸ ਤਰ੍ਹਾਂ ਉਹਨੂੰ ਉਸ ਤਰ੍ਹਾਂ ਉਸ ਇਸ ਕਰਕੇ ਇਹਨੂੰ ਕੋਕ Buddha coconut ਕਿਹਾ ਜਾਂਦਾ। ਵੀ ਭੁਲੇਖਾ ਪਾਉਂਦਾ ਕਿਤੇ ਨਾਰੀਅਲ ਨਾਰੀਅਲ ਤਾਂ ਨਹੀਂ ਹੈਗਾ ਇਹ, ਨਟ ਤਾਂ ਨਹੀਂ ਹੈਗਾ। ਤਾਂ ਇਸ ਤਾਂ ਕਰਕੇ ਅਸੀਂ ਇਹਦੀ ਬਹੁਤ ਹੀ ਵਿਲੱਖਣ ਤੌਰ ਦਾ ਇਹਦਾ ਅ, ਫਲ ਸੀਗਾ। ਤੇ ਜਿਹੜੇ ਸੀਡ ਹੈ ਵੀ ਵਿੰਗਡ ਸੀਡ ਆ, ਮਤਲਬ ਇਹ ਕੁਦਰਤ ਨੇ ਇੱਕ ਕਰਿਸ਼ਮਾ ਹੈਗਾ, ਕੁਦਰਤ ਨੇ ਇਹਨੂੰ ਬਲ ਬਖਸ਼ਿਆ ਵੀ ਇੱਕ ਜਗ੍ਹਾ ਤੋਂ ਇਹਨੇ ਉੱਡ ਕੇ ਜੰਗਲਾਂ ਵਿੱਚ, ਜਿਹੜੇ ਨਾਰਥ ਈਸਟ ਜੰਗਲ ਹੈਗੇ ਆ, ਹਵਾ 'ਚ ਉੱਡ ਕੇ ਇਹ ਵਿੰਗ ਵਿੰਗਡ ਹੋਣ ਕਰ ਵਿੰਗ ਹੋਣ ਕਰਕੇ, ਇਹਦੇ ਖੰਭ ਹੋਣ ਕਰਕੇ ਇੱਕ ਜਗ੍ਹਾ ਦੂਜੀ ਜਗ੍ਹਾ ਬੜੀ ਆਸਾਨੀ ਨਾਲ ਹਵਾ ਦੇ ਰਾਹੀਂ ਇਹ ਫੈਲਦਾ ਹੈਗਾ। ਤੇ ਸਾਡਾ ਇਹ ਦਰਖਤ ਹੈਗਾ, ਇਸ ਰੁੱਖ ਦਾ ਪਿਛਲੇ ਸਾਲ ਅਸੀਂ ਇੱਕ ਟਰਾਇਲ ਲਾਇਆ ਸੀ, ਲਾ ਕੇ ਦੇਖਿਆ ਸੀਗਾ ਵੀ ਇਹ ਕੀ ਰਿਸਪੌਂਡ ਕਰਦਾ, ਤੇ ਸਾਡਾ ਇਹ ਠੀਕ ਗਰੋ ਠੀਕ ਰਿਸਪੌਂਸ ਕੀਤਾ। ਅਸੀਂ ਜਿਹੜਾ ਮਤਲਬ ਕਹਿਣ ਦਾ ਰੁੱਖ ਨੂੰ ਜਿਵੇਂ ਆਮ ਇਸ ਨੂੰ ਪਾਰਕਾਂ ਵਿੱਚ ਲਾਇਆ ਜਾਂਦਾ as a as a show ਵਾਸਤੇ, ਕਿਉਂਕਿ ਬਹੁਤ ਉੱਚੀ ਹਾਈਟ ਹੁੰਦੀ ਆ, ਤੇ ਜਦੋਂ ਇਹ ਇਹਦੇ ਨਟ ਲੱਗਦੇ ਹੈਗੇ, ਜਿਵੇਂ ਇਹ ਅ, ਮਤਲਬ ਫਲ ਲੱਗਦਾ ਤਾਂ ਬਹੁਤ ਸੋਹਣਾ ਲੱਗਦਾ ਲੱਗਿਆ ਹੋਇਆ। ਇਸ ਲਈ ਜਿਹੜੀਆਂ ਵੱਡੀਆਂ ਰੋਡਾਂ ਹੈਗੀਆਂ, ਜਿਵੇਂ ਬਹੁਤ ਖੁੱਲ੍ਹੀਆਂ ਰੋਡਾਂ ਹੁੰਦੀਆਂ ਜਾਂ ਖੁੱਲ੍ਹੀਆਂ ਹਾਈਵੇ ਹੁੰਦੇ ਆ, ਉਸੇ ਮਤਲਬ ਕਹਿਣ ਦਾ ਇਸ ਰੁੱਖ ਨੂੰ ਲਾ ਸਕਦੇ, ਕਿਉਂਕਿ ਇਹ ਉੱਚਾ ਜਾਂਦਾ ਤੇ ਬਹੁਤ ਸੰਘਣੀ ਛਾਂ ਦਿੰਦਾ ਹੈਗਾ। ਤੇ ਸਾਡਾ ਜਿਹੜਾ ਮਕਸਦ ਹੈਗਾ ਇਸ ਨੂੰ ਥੋੜ੍ਹੇ ਬਹੁਤੇ ਬੂਟੇ ਤਿਆਰ ਕਰਕੇ ਤਾਂ ਅਸੀਂ ਬਾਇਓਡਾਇਵਰਸਿਟੀ ਵਾਸਤੇ, ਕਿਉਂਕਿ ਇੰਡੀਆ ਦਾ ਨੇਟਿਵ ਹੋਣ ਕਰਕੇ ਇਹਨੂੰ ਅਸੀਂ ਬੋਟੈਨੀਕਲ ਗਾਰਡਨ ਵਿੱਚ ਗਾਰਡਨ ਵਿੱਚ ਜਾਂ ਸਾਡੇ ਜਿਹੜੇ ਕਾਲਜ ਯੂਨੀਵਰਸਿਟੀ ਸੈਂਪਲ ਤੌਰ 'ਤੇ ਇਹਨੂੰ ਲਾਉਣਾ ਹੈਗਾ, ਤਾਂ ਕਿ ਬੱਚਿਆਂ ਨੂੰ ਐਜੂਕੇਸ਼ਨ ਮਿਲਦੀ ਰਹੇ ਵੀ ਸਾਡਾ ਇਹ ਨੇਟਿਵ ਰੁੱਖ ਆ ਇੰਡੀਆ ਦਾ ਤੇ ਫਲ ਬੜੇ ਵਿਲੱਖਣ ਹੈਗੇ ਇਹਦੇ। ਤੇ ਬਾਕੀ ਇਹਦੇ ਜਿਹੜੇ ਸਾਡੀ ਲੰਬੀਆਂ ਰੋਡਾਂ ਹੁੰਦੀਆਂ ਤਾਂ ਉਸ ਦੇ ਅ, ਸ਼ਾਨਦਾਰ ਹੋਣ ਕਰਕੇ ਆਪਾਂ ਆਰਾਮ ਨਾਲ ਐਵਨਿਊ ਐਵਨਿਊ ਦਰਖਤ ਦੇ ਤੌਰ 'ਤੇ ਲਾ ਸਕਦੇ ਹਾਂ।
ਤੇ ਬਾਕੀ ਜਿਹੜਾ ਇਹ ਈਜ਼ੀਲੀ ਬੀਜਾਂ ਤੋਂ ਗਰੋ ਹੋ ਜਾਂਦਾ, ਜਿਵੇਂ ਆ ਬੀਜ ਪਏ ਆ, ਆਰਾਮ ਨਾਲ ਤੁਸੀਂ ਲਾਓਗੇ। ਹੁਣ ਬੈਸਟ ਮੌਸਮ ਆ ਇਸ ਟਾਈਮ, ਇਸ ਸਮੇਂ ਅਸੀਂ ਬਾਰਾਂਦਰੀ ਗਾਰਡਨ ਤੋਂ ਜਿਹੜੇ ਪਟਿਆਲੇ ਦੇ ਇਕੱਠਾ ਕੀਤਾ ਸਾਰਾ ਇਹ। ਹੁਣ ਇਸ ਵਾਰ ਦਰਖਤ ਜਿਹੜਾ ਫਲ ਨਾਲ ਭਰਿਆ ਪਿਆ, ਮਤਲਬ ਕਹਿੰਦਾ ਬਹੁਤ ਸੋਹਣਾ ਲੱਗ ਰਿਹਾ ਇਸ ਟਾਈਮ। ਅਸੀਂ ਅੱਜ ਹੀ ਵਿਜ਼ਿਟ ਕੀਤਾ ਤਾਂ ਉੱਥੋਂ ਤੁਸੀਂ ਉੱਥੋਂ ਅਸੀਂ ਇਹ ਕਲੈਕਸ਼ਨ ਕੀਤੀ ਹੈ, ਸਾਡੇ ਆਪ ਦੀ ਕਲੈਕਸ਼ਨ ਹੈ ਇਹ, ਮਤਲਬ ਸਾਨੂੰ ਕਿਤੋਂ ਬਾਹਰੋਂ ਮੰਗਵਾਉਣ ਦੀ ਲੋੜ ਨਹੀਂ ਪਈ ਕਿਉਂਕਿ ਸੈਂਪਲ ਰੁੱਖ ਸੀਗਾ। ਤਾਂ ਉਹ ਜਿਹੜਾ ਦਰਖਤ ਅਸੀਂ ਸੀਡ ਇਕੱਠਾ ਕਰ ਲਿਆ ਤਾਂ ਉਹਨੂੰ ਨਰਸਰੀ 'ਚ ਬੀਜਾਂਗੇ ਹੁਣ। ਤਾਂ ਉਸ ਤੋਂ ਬਾਅਦ ਇੱਕ ਜਿਹੜੇ ਨਾਰਥ ਈਸਟ ਦੇ ਲੋਕ ਹੈਗੇ ਆ, ਸਟੇਟ ਦੇ ਲੋਕ ਹੈਗੇ ਆ, ਉੱਥੋਂ ਇਹਦੇ ਜਿਹੜਾ ਸੀਡ ਹੈਗਾ ਉਹਨੂੰ ਰੋਸਟ ਕਰਕੇ ਵੀ ਖਾਂਦੇ ਹੈਗੇ ਆ। ਤਾਂ ਇਹ ਜਿਹੜਾ ਮਕਸਦ ਇਹੀ ਸੀਗਾ ਇਸ ਰੁੱਖ ਬਾਰੇ ਗੱਲ ਕਰਨ ਦਾ, ਕਿਉਂਕਿ ਇੰਡੀਆ ਦਾ ਨੇਟਿਵ ਆ ਤੇ ਪੰਜਾਬ ਦੇ ਵਿੱਚ ਜਿਵੇਂ ਪੁਰਾਣੇ ਜਿਹੜੇ ਬਾਗ ਹੈਗੇ ਆ, ਸਾਡੇ ਪਟਿਆਲੇ ਵਿੱਚ ਹੋਇਆ, ਚੰਡੀਗੜ੍ਹ ਵਿੱਚ ਕੁਛ ਰੋਡਾਂ ਵਿੱਚ ਲੱਗੇ ਹੋਏ ਆ, ਤਾਂ ਬਾਇਓਡਾਇਵਰਸਿਟੀ ਪੁਆਇੰਟ ਆਫ View ਨਾਲ ਇਹ ਅਸੀਂ ਇਹਨੂੰ ਤਿਆਰ ਕਰਾਂਗੇ। ਸਾਡਾ ਮਕਸਦ ਇਹੀ ਹੈ ਪੰਜਾਬ ਨੂੰ ਜਿਹੜਾ ਅਲੱਗ-ਅਲੱਗ ਰੁੱਖਾਂ ਦੀਆਂ ਪ੍ਰਜਾਤੀਆਂ ਨਾਲ ਤਾਂ ਆਪਾਂ ਜਦੋਂ ਸ਼ਿੰਗਾਰਾਂਗੇ ਤਾਂ ਸਾਡਾ ਜਿਹੜਾ ਪੰਜਾਬ ਦਾ ਵਾਤਾਵਰਨ ਜਿਹੜਾ ਹੈਗਾ ਉਹ ਸਾਫ਼ ਹੋਊਗਾ। ਤੇ ਇੱਕ ਬਾਇਓਡਾਇਵਰਸਿਟੀ ਜਿਹੜੀ ਗੱਲ ਹੈਗੀ, ਜਦੋਂ ਇਹ ਅਲੱਗ-ਅਲੱਗ ਬੂਟੇ ਲੱਗਣਗੇ ਉਦੋਂ ਉਸ ਉਨੀਆਂ ਪੰਛੀਆਂ ਦੀਆਂ ਕਿਸਮਾਂ, ਉਨੀ ਸੋਇਲ ਦਾ ਮਾਈਕਰੋਫਲੋਰਾ ਸਾਰਾ ਜਿਹੜਾ ਇੰਪਰੂਵ ਹੋਏਗਾ। ਇੰਨੇ ਸ਼ਬਦ ਕਹਿੰਦਾ ਇੱਕ ਵਾਰ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਪੰਜਾਬ ਦੀ ਜਿਹੜੀ ਧਰਤੀ ਹੈਗੀ ਰੁੱਖਾਂ ਦੀ ਲੋੜ ਆ, ਉਹਨੂੰ ਲਾ ਕੇ ਆਪਾਂ ਸ਼ਿੰਗਾਰੀਏ। ਧੰਨਵਾਦ ਸਾਰਿਆਂ, ਸਤਿ ਸ਼੍ਰੀ ਅਕਾਲ ਜੀ।